ਨਵੇਂ ਖਿਡਾਰੀ ਪੈਦਾ ਕਰਨ ਲਈ ਤੇ ਜਿਹੜੇ ਖਿਡਾਰੀ ਸਾਡੇ ਮੈਡਲਿਸਟ ਨੇ, ਚਾਹੇ ਨੈਸ਼ਨਲ ਚਾਹੇ ਇੰਟਰਨੈਸ਼ਨਲ, ਉਹਨਾਂ ਦਾ ਮਾਣ ਸਨਮਾਨ ਤੇ ਉਹਨਾਂ ਨੂੰ ਨੌਕਰੀਆਂ ਦੇਣ ਲਈ, ਤਾਂ ਕਿ ਉਹਨਾਂ ਨੂੰ ਦੇਖ ਕੇ ਨਵੇਂ ਖਿਡਾਰੀ ਜਿਹੜੇ ਸਾਡੇ ਉਤਸ਼ਾਹਿਤ ਹੋਣ, ਉਹਦੇ ਵੱਲ ਸਰਕਾਰ ਨੇ ਕਾਫੀ ਕੰਮ ਹੈ ਜਿਹੜਾ ਉਹ ਕੀਤਾ। ਏਸ਼ੀਅਨ ਗੇਮਜ਼ ਵਾਲੇ ਖਿਡਾਰੀ ਹੈ, ਉਹਨਾਂ ਨੂੰ CM ਸਾਹਿਬ ਨੇ ਬੁਲਾ ਕੇ ਕੈਸ਼ ਅਵਾਰਡ ਦਿੱਤਾ। ਇੱਥੋਂ ਤੱਕ ਕਿ ਨੈਸ਼ਨਲ ਵਾਲੇ ਖਿਡਾਰੀਆਂ ਨੂੰ ਵੀ ਜਿਹੜੇ ਗੋਆ ਖੇਡਾਂ ਦੇ ਵਿੱਚ ਗਏ ਸੀ, ਉਹਨਾਂ ਨੂੰ ਵੀ ਕੈਸ਼ ਅਵਾਰਡ ਦਿੱਤੇ। ਨਵੀਂ ਪਾਲਿਸੀ ਜਿਹੜੀ ਹੈ ਸਾਡੀ ਖੇਡ ਅਸੀਂ ਬਣਾਈ ਹੈ, ਉਹਦੇ ਵਿੱਚ 100% ਜਿਹੜੇ ਨੈਸ਼ਨਲ ਦੇ ਮੈਡਲਿਸਟ ਹੈ ਗੇਮਸ ਦੇ ਤੇ ਜਿੰਨੇ ਇੰਟਰਨੈਸ਼ਨਲ ਮੈਡਲਿਸਟ ਹੈ, ਉਹਨਾਂ ਦੀ ਨੌਕਰੀ ਦੀ ਗਰੰਟੀ ਹੈ। ਜਿਹੜੀ ਪਾਲਿਸੀ ਬਣਾਈ ਆ, ਉਹਦਾ ਫਾਇਦਾ ਇਹ ਹੈ ਕਿ ਇੱਥੇ ਜਿਹੜੀ ਮਰਜ਼ੀ ਸਰਕਾਰ ਹੋਵੇ, ਪਾਲਿਸੀ ਦੇ ਹਿਸਾਬ ਨਾਲ ਨੌਕਰੀ ਵੀ ਦੇਣੀ ਪਊ ਤੇ ਪਾਲਿਸੀ ਦੇ ਹਿਸਾਬ ਨਾਲ ਜਿਹੜੀ ਦੂਸਰੀ ਚੀਜ਼ ਅਸੀਂ ਕੀਤੀ ਹੈ ਕਿ ਤਿਆਰੀ ਲਈ ਵੀ ਖਿਡਾਰੀ ਨੂੰ ਪੈਸੇ ਦੇਣੇ ਪੈਣਗੇ। ਦੇਖੋ, ਸਾਡੇ ਵੱਲੋਂ, ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਆਦੇਸ਼ ਹੈ ਕਿ 13 ਦੀਆਂ 13 ਸੀਟਾਂ ਤੇ ਜਿਹੜੀ ਤਿਆਰੀ ਕਰੋ, ਸਾਰੇ ਵਰਕਰ ਤੋਂ ਲੈ ਕੇ ਜਿਹੜੇ ਲੀਡਰ, ਜਿਹੜੇ ਸਾਰੇ ਮੰਤਰੀ ਸਾਹਿਬਾਨ, ਸੋ ਅਸੀਂ 13 ਦੇ 13 ਸੀਟਾਂ ਤੇ ਆਮ ਆਦਮੀ ਪਾਰਟੀ ਜਿਹੜੀ ਤਿਆਰੀ ਹੈ ਪੰਜਾਬ 'ਚ ਕਰ ਰਹੀ ਹੈ।
ਖੇਡ ਮਹਿਕਮੇ ਦੇ ਵਿੱਚ 2 ਸਾਲਾਂ ਦੇ ਵਿੱਚ ਜੋ ਮਾਨ ਸਰਕਾਰ ਦੇ ਵੱਲੋਂ ਕੰਮ ਕੀਤਾ ਗਿਆ ਹੈ, ਉਹ ਹੋਰ ਕਿਸੇ ਵੀ ਸਰਕਾਰ ਦੇ ਵੱਲੋਂ ਨਹੀਂ ਕੀਤਾ ਗਿਆ। ਇਹ ਬਿਆਨ ਦਿੱਤਾ ਗਿਆ ਹੈ ਖੇਡ ਮੰਤਰੀ meet hayer ਦੇ ਵੱਲੋਂ। ਦਰਅਸਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਅੱਜ ਨਤਮਸਤਕ ਹੋਣ ਦੇ ਲਈ ਕੈਬਨਿਟ ਮੰਤਰੀ meet hayer ਪਹੁੰਚੇ ਸੀ। ਇਸ ਮੌਕੇ ਉਹਨਾਂ ਕਿਹਾ ਕਿ ਪਹਿਲੀ ਵਾਰ ਹੋਇਆ ਕਿ ਇੰਟਰਨੈਸ਼ਨਲ ਖੇਡ ਕੇ ਆਏ ਖਿਡਾਰੀਆਂ ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਸਨਮਾਨਿਤ ਕੀਤਾ ਗਿਆ।
ਦੇਖੋ, ਪਿਛਲੇ 2 ਸਾਲ 'ਚ ਜਿੱਥੇ ਵੱਖ-ਵੱਖ ਮਹਿਕਮਿਆਂ 'ਚ ਸਰਕਾਰ ਨੇ ਕੰਮ ਕੀਤਾ, ਉੱਥੇ ਮੈਂ ਸਮਝਦਾ ਕਿ ਖੇਡ ਡਿਪਾਰਟਮੈਂਟ 'ਚ ਇੰਨਾ ਕੰਮ ਮੈਨੂੰ ਲੱਗਦਾ ਵੀ ਪਿਛਲੇ 25-30 ਸਾਲ 'ਚ ਨਹੀਂ ਹੋਇਆ ਜਿੰਨਾ ਪਿਛਲੇ 2 ਸਾਲ 'ਚ ਹੋਇਆ। ਕਿਉਂਕਿ ਖੇਡ ਡਿਪਾਰਟਮੈਂਟ ਇੱਦਾਂ ਦਾ ਵੀ ਇਹਦੇ 'ਚ ਰਾਤੋਂ ਰਾਤ ਤਾਂ ਨਹੀਂ ਵੀ ਖਿਡਾਰੀ ਜਿਹੜੇ ਆ ਪੈਦਾ ਹੋ ਸਕਦੇ, ਪਰ ਨਵੇਂ ਖਿਡਾਰੀ ਪੈਦਾ ਕਰਨ ਲਈ ਤੇ ਜਿਹੜੇ ਖਿਡਾਰੀ ਸਾਡੇ ਮੈਡਲਿਸਟ ਨੇ, ਚਾਹੇ ਨੈਸ਼ਨਲ ਚਾਹੇ ਇੰਟਰਨੈਸ਼ਨਲ, ਉਹਨਾਂ ਦਾ ਮਾਣ ਸਨਮਾਨ ਤੇ ਉਹਨਾਂ ਨੂੰ ਨੌਕਰੀਆਂ ਦੇਣ ਲਈ, ਤਾਂ ਕਿ ਉਹਨਾਂ ਨੂੰ ਦੇਖ ਕੇ ਨਵੇਂ ਖਿਡਾਰੀ ਜਿਹੜੇ ਸਾਡੇ ਉਤਸ਼ਾਹਿਤ ਹੋਣ, ਉਹਦੇ ਵੱਲ ਸਰਕਾਰ ਨੇ ਕਾਫੀ ਕੰਮ ਹੈ ਜਿਹੜਾ ਉਹ ਕੀਤਾ। ਤੁਸੀਂ ਪਿਛਲੇ ਦਿਨ ਵੀ ਦੇਖਿਆ ਹੋਣਾ ਕਿ ਜਿਹੜੇ ਏਸ਼ੀਅਨ ਗੇਮਜ਼ ਵਾਲੇ ਖਿਡਾਰੀ ਹੈ, ਉਹਨਾਂ ਨੂੰ CM ਸਾਹਿਬ ਨੇ ਬੁਲਾ ਕੇ ਕੈਸ਼ ਅਵਾਰਡ ਦਿੱਤਾ। ਇੱਥੋਂ ਤੱਕ ਕਿ ਨੈਸ਼ਨਲ ਵਾਲੇ ਖਿਡਾਰੀਆਂ ਨੂੰ ਵੀ ਜਿਹੜੇ ਗੋਆ ਖੇਡਾਂ ਦੇ ਵਿੱਚ ਗਏ ਸੀ, ਉਹਨਾਂ ਨੂੰ ਵੀ ਕੈਸ਼ ਅਵਾਰਡ ਦਿੱਤੇ। ਤੇ ਪਹਿਲੀ ਵਾਰ ਹੈ ਕਿ ਕਿਸੇ CM ਨੇ ਨੈਸ਼ਨਲ ਵਾਲੇ ਖਿਡਾਰੀਆਂ ਨੂੰ ਬੁਲਾ ਕੇ ਜਿਹੜਾ ਮਾਣ ਸਨਮਾਨ ਹੈ ਉਹ ਕੀਤਾ ਹੋਵੇ। ਬਾਕੀ ਨਵੀਂ ਪਾਲਿਸੀ ਜਿਹੜੀ ਹੈ ਸਾਡੀ ਖੇਡ ਅਸੀਂ ਬਣਾਈ ਹੈ, ਉਹਦੇ ਵਿੱਚ 100% ਜਿਹੜੇ ਨੈਸ਼ਨਲ ਦੇ ਮੈਡਲਿਸਟ ਹੈ ਗੇਮਸ ਦੇ ਤੇ ਜਿੰਨੇ ਇੰਟਰਨੈਸ਼ਨਲ ਮੈਡਲਿਸਟ ਹੈ, ਉਹਨਾਂ ਦੀ ਨੌਕਰੀ ਦੀ ਗਰੰਟੀ ਹੈ।
ਅਸੀਂ ਵਿਦਇਨ ਸਪੋਰਟਸ ਡਿਪਾਰਟਮੈਂਟ 500 ਪੋਸਟਾਂ ਕ੍ਰੀਏਟ ਕੀਤੀਆਂ ਨੇ। ਅੱਜ ਕੋਈ ਵੀ ਖਿਡਾਰੀ, ਹੁਣ ਮੂਹਰੇ ਓਲੰਪਿਕ ਆਉਣੀ ਹੈ, ਏਸ਼ੀਅਨ ਖੇਡਾਂ ਲੰਘ ਕੇ ਗਈਆਂ ਜਾਂ ਕੋਈ ਕਾਮਨਵੈਲਥ ਆ ਰਹੀ ਹੈ, ਹਰ ਗੇਮ ਦੇ ਵਿੱਚ ਅੱਜ ਜਿਹੜਾ ਖਿਡਾਰੀ ਜਾ ਰਿਹਾ ਉਹਨੂੰ ਇੱਥੋਂ ਤਿਆਰੀ ਕਰਦੇ ਨੂੰ ਪਤਾ ਵੀ ਜੇ ਮੈਂ silver medal ਲੈ ਕੇ ਆਇਆ ਤਾਂ ਮੈਨੂੰ ਕਿਹੜੀ ਨੌਕਰੀ ਮਿਲੂ, ਜੇ ਮੈਂ ਗੋਲਡ ਲੈ ਕੇ ਆਇਆ ਤਾਂ ਮੈਨੂੰ ਕਿਹੜੀ ਨੌਕਰੀ ਮਿਲੂ, 100% ਗਾਰੰਟੀ ਹੈ। ਨਹੀਂ, ਆਮ ਤੌਰ 'ਤੇ ਇਹ ਹੁੰਦਾ ਸੀ ਵੀ ਜੇ ਤਾਂ ਇਲੈਕਸ਼ਨ ਈਅਰ ਹੈ ਤਾਂ ਨੌਕਰੀ ਵੀ ਦੇ ਦਿਓ, ਕੈਸ਼ ਅਵਾਰਡ ਵੀ ਦੇ ਦਿਓ। ਜੇ ਇਲੈਕਸ਼ਨ ਈਅਰ ਨਹੀਂ ਹੈਗਾ, ਨਾ ਨੌਕਰੀ ਨਾ ਕੈਸ਼ ਅਵਾਰਡ। ਸੋ ਅੱਜ ਜਿਹੜੀ ਪਾਲਿਸੀ ਬਣਾਈ ਆ, ਉਹਦਾ ਫਾਇਦਾ ਇਹ ਹੈ ਕਿ ਇੱਥੇ ਜਿਹੜੀ ਮਰਜ਼ੀ ਸਰਕਾਰ ਹੋਵੇ, ਪਾਲਿਸੀ ਦੇ ਹਿਸਾਬ ਨਾਲ ਨੌਕਰੀ ਵੀ ਦੇਣੀ ਪਊ ਅਤੇ ਪਾਲਿਸੀ ਦੇ ਹਿਸਾਬ ਨਾਲ ਜਿਹੜੀ ਦੂਸਰੀ ਚੀਜ਼ ਅਸੀਂ ਕੀਤੀ ਹੈ ਕਿ ਤਿਆਰੀ ਲਈ ਵੀ ਖਿਡਾਰੀਆਂ ਨੂੰ ਪੈਸੇ ਦੇਣੇ ਪੈਣਗੇ। ਏਸ਼ੀਅਨ ਖੇਡਾਂ ਲਈ ਖਿਡਾਰੀ ਗਏ, ਅਸੀਂ 8-8 ਲੱਖ ਰੁਪਈਆ ਤਿਆਰੀ ਲਈ ਦਿੱਤਾ। ਚਲੋ ਜਿੱਤ ਕੇ ਆਉਣ ਨੂੰ ਤਾਂ ਮੈਡਲ ਦੇਣੇ ਹੀ ਆ। ਹੁਣ ਜਿਵੇਂ ਓਲੰਪਿਕ ਲਈ ਜਿਹੜੇ ਖਿਡਾਰੀ ਪਾਰਟੀਸਪੇਟ ਕੀਤੇ ਆ, ਸਾਰਿਆਂ ਨੂੰ ਸਰਕਾਰ ਜਿਹੜਾ 15-15 ਲੱਖ ਰੁਪਈਆ ਤਿਆਰੀ ਲਈ ਜਿਹੜਾ ਉਹ ਦੇ ਰਹੀ ਹੈ। ਉਹਦੇ ਨਾਲ ਖਿਡਾਰੀਆਂ ਨੂੰ ਜਿਹੜਾ ਹੌਸਲਾ ਮਿਲਦਾ ਅਤੇ ਜਿਹੜੀਆਂ ਕੋਈ ਉਹਨਾਂ ਦੀਆਂ ਬੇਸਿਕ ਜਿਹੜੀਆਂ ਜ਼ਰੂਰਤਾਂ ਹੁੰਦੀਆਂ, ਕੋਈ ਉਹਨਾਂ ਨੇ ਇਕਵਿਪਮੈਂਟ ਖਰੀਦਣਾ, ਉਹ ਵੀ ਜਿਹੜਾ ਖਿਡਾਰੀ ਜਿਹੜਾ ਉਹ ਖਰੀਦ ਜਿਹੜਾ ਉਹ ਸਕਦਾ। ਬਾਕੀ ਆਉਣ ਵਾਲੇ ਸਮੇਂ 'ਚ ਸਪੋਰਟਸ ਨਰਸਰੀ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਬਣਨ ਜਾ ਰਹੀਆਂ, ਜਿੱਥੇ ਅਸੀਂ ਕੋਚ ਵੀ ਰੱਖਾਂਗੇ, ਜਿੱਥੇ ਅਸੀਂ ਜਿਹੜਾ ਬੱਚਿਆਂ ਨੂੰ ਹਰ ਨਰਸਰੀ ਦੇ ਵਿੱਚ 60 ਬੱਚਿਆਂ ਨੂੰ ਜਿਹੜੀ ਡਾਈਟ ਦੇਵਾਂਗੇ, ਉੱਥੇ ਜਿਹੜਾ ਕੋਈ ਗਰਾਊਂਡ ਹੈ ਉਹਦੇ ਅਪਗ੍ਰੇਡ ਕੋਈ ਕਰਨਾ, ਉਹਦੇ ਲਈ ਵੀ ਜਿਹੜਾ ਅਸੀਂ ਜਿੰਨੇ ਪੈਸੇ ਵੀ ਲੱਗਣਗੇ ਉਹ ਦੇਵਾਂਗੇ। ਸੋ ਇਹ ਮੈਨੂੰ ਲੱਗਦਾ ਵੀ ਨਰਸਰੀ ਦਾ ਜਿਹੜਾ ਕਨਸੈਪਟ ਹੈ, ਇੱਕ ਗਰਾਊਂਡ 'ਤੇ ਵੱਡੀ ਚੇਂਜ ਜਿਹੜੀ ਹੈ ਉਹ ਲੈ ਕੇ ਆਊਗਾ, ਕਿਉਂਕਿ ਉਹ ਵੀ ਕੋਈ ਇਹ ਨਹੀਂ ਵੀ ਅਸੀਂ ਰੈਂਡਮਲੀ ਵੀ ਜਿੱਥੋਂ ਸਿਫਾਰਸ਼ ਆ ਗਈ, ਕਿਸੇ MLA ਨੇ ਕਹਿ ਤਾ ਉੱਥੇ ਦੇਤੀ। ਉਹਦੇ ਲਈ ਵੀ ਜਿਹੜੇ ਏਰੀਏ 'ਚ ਜਿਹੜੀ ਗੇਮ ਪੋਪੂਲਰ ਹੈ, ਹੁਣ ਮੰਨ ਲਓ amritsar ਦੇ ਕਿਸੇ ਪਿੰਡ ਦੇ ਵਿੱਚ ਵਾਲੀਬਾਲ ਚੱਲਦੀ ਹੈ ਤਾਂ ਅਸੀਂ ਉੱਥੇ ਵਾਲੀਬਾਲ ਦੀ ਨਰਸਰੀ ਦੇਵਾਂਗੇ। ਚੱਕਰ ਪਿੰਡ ਹੈ, ਉੱਥੇ ਜਿਵੇਂ ਬਾਕਸਿੰਗ ਚੱਲਦੀ ਹੈ ਤਾਂ ਉੱਥੇ ਬਾਕਸਿੰਗ ਦੀ ਨਰਸਰੀ ਅਸੀਂ ਦੇ ਰਹੇ ਹਾਂ। ਕਿਸੇ ਪਿੰਡ 'ਚ ਬਾਸਕਟਬਾਲ ਚੱਲਦੀ ਤਾਂ ਬਾਸਕਟਬਾਲ, ਮਤਲਬ ਕਿ ਜਿਹੜੇ ਏਰੀਏ ਜਿਹੜਾ ਕਲਚਰ ਬਣਿਆ ਹੋਇਆ ਉੱਥੇ ਹੀ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਬੱਚੇ ਆਉਣ, ਉਹੀ ਖੇਡ ਖੇਡਣ ਅਤੇ ਉਸੇ ਖੇਡ ਦਾ ਉੱਥੇ ਕੋਚ, ਸਾਰੇ ਉੱਥੇ ਜਿਹੜੇ ਨੈਸ਼ਨਲ ਲੈਵਲ ਦੇ ਜਿਹੜੇ ਗਰਾਊਂਡ ਅਤੇ ਜਿਹੜੀ ਪ੍ਰੋਪਰ ਬੱਚਿਆਂ ਨੂੰ ਜਿਹੜੀ ਡਾਈਟ ਹੈ ਉਹ ਦਿੱਤੀ ਜਾਊਗੀ।
ਇਸ ਮੌਕੇ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਗੱਠਜੋੜ ਦੇ ਸਵਾਲ ਉੱਤੇ ਵੀ ਖੁੱਲ੍ਹ ਕੇ ਬੋਲੇ।
ਕਾਂਗਰਸ ਗਠਬੰਧਨ ਨੂੰ ਕੈਸਾ ਦੇ ਰਹੇ?
ਦੇਖੋ, ਸਾਡੇ ਵੱਲੋਂ, ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਆਦੇਸ਼ ਹੈ ਕਿ 13 ਦੀਆਂ 13 ਸੀਟਾਂ 'ਤੇ ਜਿਹੜੀ ਤਿਆਰੀ ਕਰੋ, ਸਾਰੇ ਵਰਕਰ ਤੋਂ ਲੈ ਕੇ ਜਿਹੜੇ ਲੀਡਰ, ਜਿਹੜੇ ਸਾਰੇ ਮੰਤਰੀ ਸਾਹਿਬਾਨ। ਸੋ ਅਸੀਂ 13 ਦੇ 13 ਸੀਟਾਂ 'ਤੇ ਆਮ ਆਦਮੀ ਪਾਰਟੀ ਜਿਹੜੀ ਤਿਆਰੀ ਹੈ ਪੰਜਾਬ 'ਚ ਕਰ ਰਹੀ ਹੈ।
ਚੰਡੀਗੜ੍ਹ ਮੇਅਰ ਕੀਤੀ ਗਈ ਹੈ, ਇਸ ਬਾਰੇ ਕੀ ਕਹਿਣਾ?
ਦੇਖੋ, ਇਹ ਇਕੱਲਾ ਇੱਥੇ ਨਹੀਂ, ਦਿੱਲੀ 'ਚ ਵੀ ਪਹਿਲਾਂ ਜਦੋਂ ਮੇਅਰ ਸਾਡਾ ਉੱਥੇ ਜਿੱਤਿਆ, ਬਹੁਮਤ ਮਿਲ ਗਈ, ਪਹਿਲਾਂ ਤਾਂ ਉੱਥੇ ਵੀ ਤੁਸੀਂ ਦੇਖਿਆ ਹੋਣਾ ਵੀ BJP ਨੇ ਪਹਿਲਾਂ ਤਾਂ ਸਾਰੇ ਜਿਹੜੀਆਂ ਕਾਰਪੋਰੇਸ਼ਨਾਂ ਤਿੰਨ ਤੋੜ ਕੇ ਇੱਕ ਕਰਤੀਆਂ ਵੀ ਦਿੱਲੀ CM ਦੇ ਬਰਾਬਰ ਦੀ ਅਸੀਂ ਕੁਰਸੀ ਇੱਕ ਹੋਰ ਬਣਾ ਦਈਏ। ਅਤੇ ਉੱਥੇ ਮੁੜ ਕੇ ਤੁਸੀਂ ਦੇਖੋ ਵੀ ਜਿਹੜੇ ਨੋਮੀਨੇਟਡ ਮੈਂਬਰਾਂ ਨੂੰ ਵੀ ਵੋਟ ਪਾਉਣ ਦਾ ਜਿਹੜਾ ਅਧਿਕਾਰ ਦਿੱਤਾ, ਕੋਰਟ 'ਚ ਗਏ, ਫਿਰ ਜੇ ਜਾ ਕੇ ਕਿਤੇ ਤਰੀਕਾਂ ਪਾਈ ਗਏ, ਫਿਰ ਜਾ ਕੇ ਜਿਹੜੀ ਕਿਤੇ ਉੱਥੇ ਆ ਜਿਹੜੀ ਇਲੈਕਸ਼ਨ ਹੈ ਉਹ ਜਿਹੜੀ ਸਿਰੇ ਚੜ੍ਹੀ। ਸੋ ਇਹ ਸਾਰੇ ਕਿਤੇ ਹੀ ਕੋਈ ਮੈਨੂੰ ਤਾਂ ਕੋਈ ਹੈਰਾਨੀ ਵਾਲੀ ਗੱਲ ਲੱਗਦੀ ਨਹੀਂ। ਸਾਨੂੰ ਤਾਂ ਐਕਸਪੈਕਟਡ ਸੀ ਵੀ BJP ਨੇ ਇੱਦਾਂ ਕਰਨਾ ਹੀ ਕਰਨਾ, ਕਿਉਂਕਿ ਜਿੱਥੇ ਵੀ by hook and by crook ਜਿੱਥੇ ਵੀ ਉਹਨਾਂ ਨੂੰ ਲੱਗਦਾ ਵੀ ਕੁਰਸੀ ਸਾਡੇ ਹੱਥ ਨਹੀਂ ਆ ਰਹੀ, ਉੱਥੇ ਫਿਰ ਉਹ ਸਰਕਾਰੀ ਮਸ਼ੀਨਰੀ ਦੀ ਵੀ ਵਰਤੋਂ ਕਰਦੇ ਆ। ਜਿੱਥੇ ਕਿਤੇ ਕੋਈ ਸਰਕਾਰ ਬਣ ਵੀ ਜਾਵੇ, ਉੱਥੇ ਫਿਰ ਗਵਰਨਰ ਸਾਹਿਬ ਹੁੰਦੇ ਆ, ਉਹਨਾਂ ਦੇ ਰਾਹੀਂ ਜਿਹੜਾ ਸਰਕਾਰ ਨੂੰ ਤੰਗ ਪਰੇਸ਼ਾਨ ਜਿਹੜਾ ਉਹ ਕੀਤਾ ਜਾਂਦਾ। ਸੋ ਚੰਡੀਗੜ੍ਹ ਦੇ ਵਿੱਚ ਵੀ ਉਹੀ ਕੁਝ ਹੋ ਰਿਹਾ। ਤੁਸੀਂ ਦੇਖੋ ਵੀ ਐਨ ਮੌਕੇ ਤੇ ਅਫਸਰ ਸਾਹਿਬਾਨ ਕਹਿੰਦੇ ਆ ਜੀ ਮੈਂ ਤਾਂ ਬਿਮਾਰ ਹਾਂ। ਚਲੋ ਹੁਣ ਅਸੀਂ ਕੋਰਟ 'ਚ ਗਏ ਹਾਂ, ਕੋਰਟ ਨੇ ਕਿਹਾ ਵੀ ਇਲੈਕਸ਼ਨ ਜਿਹੜੀ ਆ ਉਹ ਕਰਵਾਓ, ਸੋ ਇਲੈਕਸ਼ਨ ਹੋਊਗੀ 100%। ਉੱਥੇ ਆਮ ਆਦਮੀ ਪਾਰਟੀ ਜਿਹੜਾ ਮੇਅਰ ਹੈ ਉਹ ਬਣਨ ਜਾ ਰਿਹਾ।
ਦੱਸ ਦਈਏ ਕਿ meet hayer ਦੇ ਵੱਲੋਂ ਸਰਕਾਰ ਦੇ ਵੱਲੋਂ ਜੋ ਖਿਡਾਰੀਆਂ ਲਈ ਨਵੀਂ ਪਾਲਿਸੀ ਬਣਾਈ ਗਈ ਹੈ, ਉਸ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਗਈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਖਿਡਾਰੀਆਂ ਨੂੰ ਉਹਨਾਂ ਦੀ ਯੋਗਤਾ ਦੇ ਹਿਸਾਬ ਦੇ ਨਾਲ ਇਨਾਮ ਅਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। amritsar ਤੋਂ ਹਰਜੀਤ ਗਰੇਵਾਲ, punjabi lok channel.